ਲਓ ਵੀ ਬਾਈ ਜੀ, ਤੁਹਾਨੂੰ ਕੁਝ ਗੀਤ ਸੁਣਾਉਣ ਲੱਗਿਆ। ਅੱਜ ਦੇਖੋ ਇੱਕ ਕੰਮ ਹੋਇਆ, ਦੇਖੋ ਕੁਝ ਕਹਿੰਦੇ ਨਹੀਂ, ਯਾਰੀ ਦੋਸਤੀ ਵਿੱਚ ਧੋਖਾ ਕਰਨਾ ਬਹੁਤ ਵੱਡਾ ਕਲੰਕ ਔਰ ਬੰਦਾ ਸਹਿਣ ਨਹੀਂ ਕਰ ਸਕਦਾ ਹੁੰਦਾ। ਦੇਖੋ, ਮੈਥੋਂ ਤਾਂ ਨਹੀਂ ਸਹਿਣ ਹੋਇਆ ਮਿੱਤਰੋ, ਤੁਸੀਂ ਕਰ ਪਾਓਗੇ ਜਾਂ ਨਹੀਂ, ਉਹ ਤੁਹਾਡੀ ਆਤਮਾ ਦਿੰਦੀ ਹੈਗੀ। ਮੈਨੂੰ ਬੁਲਾ ਕੇ ਮੇਰੇ ਉੱਤੇ ਵਾਰ ਕਰਨੇ ਤੇ ਮੇਰੇ ਦੋਸਤਾਂ ਦੀ ਇਨਸਲਟ ਕਰਨੀ, ਕਿਰਪਾਨਾਂ ਡੰਡੇ ਸੋਟੀਆਂ ਮਾਰਨੀਆਂ ਆ ਲੰਡੂ ਬੰਦੇ ਨਸ਼ੇੜੀਆਂ ਦੇ ਨਾਲ। ਤੇ ਦੇਖੋ, ਸਟਾਰਟਿੰਗ ਹੋਈ ਆ ਫਿਲਮ, ਟ੍ਰੇਲਰ ਸਟਾਰਟ ਕੀਤਾ ਸੀ ਵੀਰਾਂ ਨੇ ਮੇਰਿਆਂ ਨੇ, ਤੇ ਆਪਾਂ ਫਿਲਮ ਸਟਾਰਟ ਕਰ ਦਿੱਤੀ ਹੈਗੀ। ਫਿਲਮ the the and ਅਜੇ ਹੋਣਾ ਬਹੁਤ ਅੱਗੇ ਹੈਗਾ। ਦੇਖਦੇ ਆ ਰੱਬ ਸਿਰੇ ਤੱਕ ਲੈ ਕੇ ਜਾਂਦਾ ਜਾਂ ਕਿਤੇ ਮਰਿਆਂ ਪਿਆਂ ਨੂੰ ਤੁਸੀਂ ਯਾਦ ਕਰੋਗੇ ਸਾਨੂੰ, ਕਿਤੇ ਸਾਡੇ ਸੰਸਕਾਰ ਤੇ ਆਓਗੇ ਜੇ ਅਸੀਂ ਮਰ ਮੁਰ ਕੇ ਬਾਹਰ ਰਹਿੰਦੇ ਸੀ। ਅੱਜ ਤੋਂ ਅਸੀਂ ਚਾਲੇ ਪਾ ਲਏ ਨੇ ਆਪਣੀ ਜ਼ਿੰਦਗੀ ਦੇ। ਜਿਹੜੇ ਆ ਲੰਡੂ ਜਿਹੇ ਸੀ ਨਾਲ ਦੇ 10-12 ਹੋਰ, ਸਾਰਿਆਂ ਨੂੰ ਪਿਆਰ ਭਰਿਆ ਸਤਿਕਾਰ ਤੇ ਪੂਰੀ ਸਤਿ ਸ੍ਰੀ ਅਕਾਲ। ਸਟਾਰਟ ਆ ਮੇਰੇ ਵੀਰਿਆ ਮੇਰਾ ਯੁੱਧ, ਤੇ ਸਾਰਿਆਂ ਨੂੰ ਪੂਰਾ ਪਿਆਰ ਮਿਲੂਗਾ ਜਿਵੇਂ ਮੇਰੇ ਵੀਰ ਨੂੰ ਮਿਲਿਆ ਵੱਡੇ ਨੂੰ। ਬਹੁਤ ਪਿਆਰਾ ਵੀਰ ਸੀ, ਪਰ ਬਹੁਤ ਪਿਆਰਾ ਵੀਰ ਹੋਣ ਕਰਕੇ ਜੇ ਉਹ ਧੋਖਾ ਕਰ ਜਾਵੇ ਤਾਂ ਉਹ ਸਾਰਾ ਕੁਝ ਹੀ ਵਿੱਚ ਵੜਿਆ ਜਾਂਦਾ, ਖੂਹ ਦੇ ਵਿੱਚ ਵੜ ਜਾਂਦਾ, ਕੋਈ ਕੁਝ ਨਹੀਂ ਰਹਿੰਦਾ ਆਪਣੇ ਤੇ ਜੋ ਧੋਖਾ ਕਰ ਜਾਵੇ ਯਾਰੀ ਦੋਸਤੀ 'ਚ। ਤੇ ਆ ਦੂਜਿਆਂ ਨੂੰ, ਨਾਲ ਵਾਲਿਆਂ ਨੂੰ, ਲੰਡੂਆਂ ਜਿਹਾਂ ਨੂੰ ਮੈਂ ਮਾੜਾ ਜਿਹਾ ਸੁਨੇਹਾ ਲਾਉਣਾ ਚਾਹੁੰਦਾ ਕਿ ਮੇਰੇ ਭਰਾ, ਮੇਰੇ ਵੀਰ ਨੂੰ ਕਿਸੇ ਨੂੰ ਮਾੜਾ ਜਿਹਾ ਟੱਚ ਕਰਕੇ ਤਾਂ ਦਿਖਾਓ। ਮੈਂ ਤੁਹਾਨੂੰ ਦੁਬਾਰੇ ਦਿਖਾਊਂਗਾ ਫਿਲਮ ਹੁੰਦੀ ਕੀ ਆ, ਬਣਾਈ ਕਿੱਦਾਂ ਦੀ ਹੈਗੀ ਫਿਲਮ। ਮੈਂ ਸਭ ਕੁਝ ਛੱਡ ਚੁੱਕਿਆ ਸੀ ਵੀਰਾ। ਮੈਂ ਇੱਕ ਕੁੜੀ ਨੂੰ ਬਹੁਤ ਪਿਆਰ ਕਰਦਾ ਸੀ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਇਹਨਾਂ ਕੰਜਰਾਂ ਨੇ ਮੈਨੂੰ ਨਹੀਂ ਸਿਰੇ ਚੜ੍ਹਨ ਦਿੱਤਾ। ਇਹਨਾਂ ਲੌਂਡਿਆਂ, ਸੌਰੀ, ਇਹਨਾਂ ਕੰਜਰਾਂ ਨੇ ਮੈਨੂੰ ਬਹੁਤ ਤੜਫਾਇਆ, ਮੇਰੀ ਹਰ ਇੱਕ ਕੰਮ ਦੇ ਵਿੱਚ ਅੜਨਾ, ਮੈਨੂੰ ਸਿਰ ਝੁਕਾਉਣਾ। ਚਲੋ, ਆਹ ਗਾਣਾ ਸੁਣੋ, ਇੰਜੋਏ ਕਰਦੇ ਹਾਂ ਜੀ ਆਪਾਂ ਹੁਣ, ਫੁੱਲ ਇੰਜੋਏ ਮੂਮੈਂਟ। ਕੋਈ ਚੱਕਰ ਨਹੀਂ, ਇਹ ਤਾਂ ਹੁੰਦੀ ਰਹਿੰਦੀਆਂ ਨੇ ਚੀਜ਼ਾਂ, ਜ਼ਿੰਦਗੀ ਗੇੜ ਲੈ ਕੇ ਆਉਂਦੀ ਰਹਿੰਦੀ ਆ ਔਖਾ ਸੌਖਾ। ਤੇ ਆਹ ਗਾਣਾ ਸੁਣੋ ਮੇਰੇ ਵੀਰੋ ਇੱਕ। ਹਟ ਜਾਓ ਬਾਈ ਜੀ, ਮਾੜਾ ਜਿਹਾ ਕੋਈ ਪ੍ਰੋਬਲਮ ਆ ਰਹੀ ਹੈ।